ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਆਪ ਜੀ ਨੂੰ ਵੀਡੀਓ ਸ਼ੇਅਰ ਕਰਨ ਵਾਸਤੇ ਨਹੀਂ ਕਹੂੰਗਾ, ਨਹੀਂ ਬੇਨਤੀ ਕਰੂੰਗਾ, ਕਿਉਂਕਿ ਇਹ ਵੀਡੀਓ ਤੁਸੀਂ ਆਪ ਮੁਹਾਰੇ ਹੀ ਸਾਂਝੀ ਕਰ ਦੇਣੀ ਹੈ, ਸ਼ੇਅਰ ਕਰ ਦੇਣੀ ਹੈ, ਕਿਉਂਕਿ ਮਸਲਾ ਹੀ ਕੁਝ ਇਹੋ ਜਿਹਾ ਲੈ ਕੇ ਹਾਜ਼ਰ ਹੋਇਆ। ਅੱਜ ਆਪਾਂ ਗੱਲ ਕਰਾਂਗੇ ਜੀ ਸਰਦਾਰ ਹਰਚੰਦ ਸਿੰਘ ਖਾਲਸਾ ਜੀ ਮਾੜੀ ਕੰਬੋਕੇ ਵਾਲਿਆਂ ਦੀ ਜੀਵਨੀ ਬਾਰੇ। ਜਾਣਦੇ ਹਾਂ ਕਿ ਕਿੱਦਾਂ ਦਾ ਉਹਨਾਂ ਦਾ ਪਿਛੋਕੜ ਸੀ, ਕੀ ਉਹਨਾਂ ਦਾ ਪਰਿਵਾਰਕ ਗੁਜ਼ਰ ਬਸਰ ਕਰਨ ਦਾ ਜਿਹੜਾ ਹੀਲਾ ਵਸੀਲਾ ਸੀ, ਕਿੱਦਾਂ ਉਹ ਜੇਲ੍ਹ ਦੇ ਵਿੱਚ ਪਹੁੰਚੇ ਅਤੇ ਕਿੱਦਾਂ ਅਜੀਤ ਸਿੰਘ ਪੂਹਲਾ ਨਿਹੰਗ, ਜਿਹੜਾ ਕਿ ਇੱਕ ਦਰਿੰਦਾ ਬੰਦਾ ਸੀਗਾ, ਬੜੇ ਗਿਰੇ ਹੋਏ ਕਿਰਦਾਰ ਦਾ ਮਾਲਕ ਸੀਗਾ, ਉਸ ਨੂੰ ਮੌਤ ਦੇ ਘਾਟ ਉਤਾਰਨ ਦੀ ਕਿੱਦਾਂ ਵਿਉਂਤਬੰਦੀ ਜੇਲ੍ਹ ਦੇ ਵਿੱਚ ਰਹਿ ਕੇ ਖਾਲਸਾ ਜੀ ਨੇ ਬਣਾਈ। ਸੋ ਆਓ ਫਿਰ ਸ਼ੁਰੂ ਕਰਦੇ ਹਾਂ ਜੀ ਆਪਾਂ ਸਰਦਾਰ ਹਰਚੰਦ ਸਿੰਘ ਖਾਲਸਾ ਮਾੜੀ ਕੰਬੋ ਵਾਲਿਆਂ ਦਾ ਅੱਜ ਦਾ ਇਹ ਵਿਸ਼ਾ। ਸਰਦਾਰ ਹਰਚੰਦ ਸਿੰਘ ਖਾਲਸਾ ਜੀ ਉਹ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਬਾਰੇ ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਸਮੁੱਚਾ ਜਗਤ ਜਾਣਦਾ ਕਿ ਕਿੱਡੀ ਵੱਡੀ ਦੇਣ ਆ ਪੰਜਾਬ ਨੂੰ ਅਤੇ ਕੌਮ ਨੂੰ ਸਰਦਾਰ ਹਰਚੰਦ ਸਿੰਘ ਖਾਲਸਾ ਜੀ ਦੀ, ਜਿਹੜੇ ਕਿ ਇੱਕ ਮੱਧ ਵਰਗੀ ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਇੱਕ ਇੱਕ ਉੱਨੀ ਸੌ ਅਠਾਸੀ ਨੂੰ ਪਿੰਡ ਮਾੜੀ ਕੰਬੋਕੇ, ਜ਼ਿਲ੍ਹਾ ਤਰਨ ਤਰਨ ਤਾਰਨ ਵਿਖੇ ਮਾਤਾ ਸ਼੍ਰੀਮਤੀ ਬਲਵੀਰ ਕੌਰ ਦੀ ਕੁੱਖੋਂ ਪਿਤਾ ਸਰਦਾਰ ਰਤਨ ਸਿੰਘ ਰਾਣਾ ਦੇ ਘਰ ਸਰਦਾਰ ਹਰਚੰਦ ਸਿੰਘ ਖਾਲਸਾ ਜੀ ਦਾ ਜਨਮ ਹੁੰਦਾ ਹੈ। ਪੰਜ ਭੈਣ ਭਰਾਵਾਂ ਦੇ ਵਿੱਚੋਂ ਸਭ ਤੋਂ ਛੋਟੇ ਭਾਈ ਹਰਚੰਦ ਸਿੰਘ ਖਾਲਸਾ ਜੀ ਆਪਣੀ ਜਿਹੜੀ ਪਹਿਲੀ ਪੜ੍ਹਾਈ ਸੀਗੀ ਉਹ ਪਿੰਡ ਮਾੜੀ ਕੰਬੋਕੇ ਵਿੱਚੋਂ ਹੀ ਪੂਰੀ ਕਰਦੇ ਨੇ। ਪਰਿਵਾਰ ਦੀ ਮਾਲੀ ਹਾਲਤ ਬਹੁਤੀ ਚੰਗੀ ਨਹੀਂ ਸੀ। ਪਿਤਾ ਸਰਦਾਰ ਰਤਨ ਸਿੰਘ ਰਾਣਾ ਜੀ ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਦਾ ਗੁਜ਼ਰ ਬਸਰ ਕਰਦੇ ਸਨ ਅਤੇ ਜਦੋਂ ਥੋੜ੍ਹੇ ਜਿਹੇ ਵੱਡੇ ਹੋਏ ਸਰਦਾਰ ਚੰਦ ਸਿੰਘ ਜੀ, ਉਹਨਾਂ ਨੇ ਮੋਟਰਾਂ ਬੰਨ੍ਹਣ ਦਾ ਕੰਮ ਸਿੱਖ ਲਿਆ ਸੀਗਾ ਅਤੇ ਉਹ ਖੁਦ ਆਪਣਾ ਕੰਮ ਕਰਨ ਲੱਗ ਗਏ, ਜਿਹਦੇ ਨਾਲ ਘਰ ਦਾ ਪਰਿਵਾਰ ਦਾ ਗੁਜ਼ਾਰਾ ਜਿਹੜਾ ਉਹ ਬੜੇ ਵਧੀਆ ਢੰਗ ਨਾਲ ਹੋਣ ਲੱਗ ਪਿਆ ਸੀ। ਇਸ ਦੌਰਾਨ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਭਾਈ ਸਾਹਿਬ ਦਾ ਵਿਆਹ ਬੀਬੀ ਰਜਵੰਤ ਕੌਰ ਜੀ ਦੇ ਨਾਲ ਕਰ ਦਿੱਤਾ ਜਾਂਦਾ ਅਤੇ ਬਹੁਤ ਛੇਤੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ ਹੈ। ਅਤੇ ਇਸੇ ਦੌਰਾਨ ਦੋ ਹਜ਼ਾਰ ਸੱਤ ਦਾ ਉਹ ਸਾਲ ਆਉਂਦਾ ਜਦੋਂ ਭਾਈ ਸਾਹਿਬ ਦੋ ਹਜ਼ਾਰ ਸੱਤ ਦੇ ਵਿੱਚ ਤਿੰਨ ਸੌ ਦੋ ਦੇ ਕੇਸ ਦੇ ਵਿੱਚ ਗੁਮਟਾਲਾ ਜੇਲ੍ਹ ਅੰਮ੍ਰਿਤਸਰ ਪਹੁੰਚਦੇ ਨੇ।
ਇੱਥੇ ਰਹਿ ਕੇ ਉਹਨਾਂ ਨੇ ਅਜੀਤ ਸਿੰਘ ਪੂਹਲਾ ਨਿਹੰਗ, ਉਹਦੇ ਬਾਰੇ ਇੱਕ ਕਿਤਾਬ ਪੜ੍ਹੀ ਜੇਲ੍ਹ ਦੇ ਵਿੱਚ ਰਹਿੰਦੇ ਹੋਇਆਂ। ਕਿਤੇ ਉਹਨਾਂ ਨੂੰ ਮਿਲੀ ਕਿਸੇ ਸੱਜਣ ਕੋਲੋਂ, ਉਹਨਾਂ ਨੇ ਉਹ ਕਿਤਾਬ ਜਿਹੜੀ ਸੀ ਉਹ ਸਾਰੀ ਪੜ੍ਹੀ। ਬਾਹਰ ਵੀ ਉਹਨਾਂ ਦੇ ਬਾਰੇ ਬਹੁਤ ਸਾਰਾ ਉਹਨਾਂ ਨੂੰ ਪਤਾ ਸੀਗਾ ਤੇ ਉਹ ਕਿਤਾਬ ਪੜ੍ਹ ਕੇ ਉਹਨਾਂ ਦੇ ਮਨ ਤੇ ਬੜਾ ਗਹਿਰਾ ਅਸਰ ਉਸ ਕਿਤਾਬ ਨੇ ਛੱਡਿਆ। ਤੇ ਇਸੇ ਦੌਰਾਨ ਦੋ ਹਜ਼ਾਰ ਅੱਠ ਦੇ ਵਿੱਚ ਅਜੀਤ ਸਿੰਘ ਪੂਹਲਾ, ਉਹ ਪਾਪੀ, ਉਹ ਦਰਿੰਦਾ ਨਿਹੰਗ ਜੇਲ੍ਹ ਦੇ ਵਿੱਚ ਪਹੁੰਚਦਾ। ਸਰਕਾਰ ਦੀ ਮਜਬੂਰੀ ਬਣ ਗਈ ਸੀ ਉਹਨੂੰ ਜੇਲ੍ਹ ਦੇ ਵਿੱਚ ਭੇਜਣਾ। ਤੇ ਇੱਥੇ ਸੰਗਤ ਜੀ, ਆਪਾਂ ਪਹਿਲਾਂ ਇਹ ਜਾਣ ਲਈਏ ਕਿ ਅਜੀਤ ਸਿੰਘ ਪੂਹਲਾ ਕੌਣ ਸੀਗਾ, ਉਹਦਾ ਕਿੱਦਾਂ ਦਾ ਕਿਰਦਾਰ ਸੀਗਾ। ਬਹੁਤ ਸਾਰੇ ਸੂਝਵਾਨ ਸੱਜਣਾਂ ਨੂੰ, ਸੰਗਤਾਂ ਨੂੰ, ਭੈਣਾਂ ਭਰਾਵਾਂ ਨੂੰ ਪਤਾ ਆ, ਪਰ ਮੈਂ ਕੋਈ ਵਿਦਵਾਨ ਨਹੀਂ ਗਾ, ਛੋਟੀ ਜਿਹੀ ਇੱਕ ਕੋਸ਼ਿਸ਼ ਆ ਭਾਈ ਸਾਹਿਬ ਦੀ ਜ਼ਿੰਦਗੀ ਤੇ ਚਾਨਣਾ ਪਾਉਣ ਦੀ। ਸੋ ਅਜੀਤ ਸਿੰਘ ਪੂਹਲਾ ਇੱਕ ਸਰਕਾਰ ਦਾ, ਮੌਕੇ ਦੀ ਸਰਕਾਰ ਦਾ ਪਾਲਿਆ ਹੋਇਆ ਟਾਊਟ ਗੁੰਡਾ ਸੀਗਾ। ਸੁਮੇਧ ਸਿੰਘ ਸੈਣੀ ਡੀਜੀਪੀ ਉਸ ਸਮੇਂ ਦੇ, ਉਸ ਦਾ ਪਾਲਿਆ ਹੋਇਆ ਗੁੰਡਾ ਸੀਗਾ। ਸੁਮੇਧ ਸਿੰਘ ਸੈਣੀ ਉਹਦੇ ਕੋਲੋਂ ਕੰਮ ਲੈਂਦਾ ਸੀਗਾ, ਚੰਗੇ ਮਾੜੇ, ਚੰਗੇ ਤੇ ਨਹੀਂ, ਮਾੜੇ ਹੀ ਕੰਮ ਲੈਂਦਾ ਸੀਗਾ। ਸੋ ਅਜੀਤ ਸਿੰਘ ਪੂਹਲਾ ਜਿਹੜਾ ਸਰਕਾਰ ਦੀ ਸ਼ਹਿ ਤੇ ਉਹਨੂੰ ਕੋਈ ਡਰ ਨਹੀਂ ਸੀਗਾ। ਪਵਿੱਤਰ ਗੁਰੂ ਦਾ ਬਾਣਾ ਪਾਇਆ ਸੀਗਾ, ਦਮਾਲਾ ਸਿਰ ਤੇ ਸਜਾਉਂਦਾ ਸੀਗਾ, ਪਰ ਜਿਹੜੇ ਕੰਮ ਸੀ ਉਹਦੇ ਉਹ ਨੀਚਾਂ ਵਾਲੇ, ਗਿਰੇ ਬੰਦਿਆਂ ਵਾਲੇ, ਕਮੀਨਿਆਂ ਵਾਲੇ, ਦਰਿੰਦਿਆਂ ਵਾਲੇ ਸੀ। ਜ਼ੈਡ ਪਲੱਸ ਸਿਕਿਉਰਿਟੀ ਪੰਜਾਬ ਸਰਕਾਰ ਨੇ ਉਹਨੂੰ ਦਿੱਤੀ ਹੋਈ ਸੀਗੀ ਤੇ ਉਹ ਲੋਕਾਂ ਦੀਆਂ, ਮਜ਼ਲੂਮਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਦਾ ਸੀਗਾ। ਕਿਸੇ ਨੂੰ ਮੌਤ ਦੇ ਘਾਟ ਉਤਾਰਨ ਲੱਗਾ ਲੱਗਿਆਂ ਬਿਲਕੁਲ ਵੀ ਤਰਸ ਨਹੀਂ ਸੀ ਕਰਦਾ। ਬਿਨਾਂ ਕਸੂਰੋਂ ਹੀ ਉਹ ਕਿਸੇ ਨੂੰ ਵੀ ਮੌਤ ਦੇ ਘਾਟ ਉਤਾਰ ਦਿੰਦਾ ਸੀ। ਬੜੇ ਘਰਾਂ ਦੇ ਉਹਨੇ ਚਿਰਾਗ ਬੁਝਾਏ ਸੀਗੇ। ਬਹੁਤ ਹੀ ਕਮੀਨਾ ਕਹਿ ਸਕਦੇ ਹਾਂ ਤੇ ਬੜਾ ਤਗੜਾ ਦਰਿੰਦਾ ਸੀਗਾ ਉਹ ਅਜੀਤ ਸਿੰਘ ਪੂਹਲਾ। ਬਹੁਤ ਹੀ ਛੋਟੀਆਂ ਛੋਟੀਆਂ ਬੱਚੀਆਂ ਦੀ ਉਹਨੇ ਬੇਪਤੀ ਕੀਤੀ ਸੀ। ਨਹੀਂ ਸੀ ਉਹ ਕੋਈ ਉਮਰ ਤੱਕਦਾ ਬੱਚੀਆਂ ਦੀ। ਇੰਨਾ ਕਮੀਨਾ, ਇੰਨਾ ਹਵਸੀ, ਉਹ ਐਡਾ ਪਾਪੀ ਬੰਦਾ ਸੀਗਾ। ਬੜੀਆਂ ਹੀ ਚੁੰਨੀਆਂ ਉਹਨੇ ਰੋਲੀਆਂ ਸੀਗੀਆਂ, ਬੜੀਆਂ ਹੀ ਉਹਨੇ ਪੱਗਾਂ ਸਿਰਾਂ ਤੋਂ ਲਾਹੀਆਂ ਸੀਗੀਆਂ। ਤੇ ਇਹਦੀ ਉਹ ਇਸ ਦਰਿੰਦਗੀ ਦੇ ਵਿੱਚ ਉਹਦਾ ਸਾਥ ਦੇਣ ਵਾਲੀ ਇੱਕ ਬਦਚਲਨ ਗਿਰੀ ਹੋਈ ਮਰੀਕੋ ਨਾਂ ਦੀ ਇੱਕ ਔਰਤ ਵੀ ਸ਼ਾਮਲ ਸੀ, ਜਿਹਨੇ ਪਹਿਲਾਂ ਆਪਣਾ ਪਤੀ ਅਜੀਤ ਸਿੰਘ ਪੂਹਲੇ ਤੋਂ ਮਰਵਾਇਆ।
ਫਿਰ ਉਸਨੇ ਆਪਣੀ ਧੀ ਦੇ ਨਾਲ ਪੂਹਲੇ ਤੋਂ ਦਰਿੰਦਗੀ ਕਰਵਾਈ, ਐਡੀ ਘਟੀਆ ਔਰਤ ਸੀ। ਤੇ ਬਾਅਦ ਵਿੱਚ ਉਹ ਛੋਟੀਆਂ ਛੋਟੀਆਂ ਨਾਬਾਲਗ ਬੱਚੀਆਂ ਦੇ ਨਾਲ, ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਧੱਕੇ ਨਾਲ ਦਰਿੰਦਗੀ ਕਰਵਾਉਂਦੀ ਰਹੀ ਪੂਹਲੇ ਤੋਂ। ਇੱਦਾਂ ਦਾ ਘਟੀਆ ਕਿਰਦਾਰ ਸੀ ਉਸ ਅਮਰੀਕੋ ਦਾ ਵੀ। ਤੇ ਜਿਹੜਾ ਅਜੀਤ ਸਿੰਘ ਪੂਹਲਾ ਸੀ, ਉਹ ਤਾਂ ਵੈਸੇ ਹੀ ਬੇਖੌਫ ਸੀਗਾ, ਸਰਕਾਰ ਦੀ ਸ਼ਹਿ ਸੀ ਉਹਨੂੰ, ਡੀ ਜੀ ਪੀ ਸੁਮੇਧ ਸੈਣੀ ਦਾ ਉਹਦੇ ਸਿਰ ਤੇ ਹੱਥ ਸੀਗਾ। ਤੇ ਇੱਥੇ ਬੜੇ ਦੁੱਖ ਨਾਲ ਕਿਹਾ ਕਹਿ ਰਿਹਾ ਕਿ ਆਪਣੇ ਆਪ ਨੂੰ ਪੰਥਕ ਅਖਵਾਉਣ ਵਾਲੇ ਪ੍ਰਕਾਸ਼ ਸਿੰਘ ਬਾਦਲ ਅਤੇ ਵਿਰਸਾ ਸਿੰਘ ਵਲਟੋਹਾ ਦੀਆਂ ਵੀ ਅਜੀਤ ਸਿੰਘ ਪੂਹਲੇ ਪਾਪੀ ਦੇ ਨਾਲ ਤਸਵੀਰਾਂ ਬਹੁਤ ਵਾਰੀ ਵਾਇਰਲ ਹੋਈਆਂ ਨੇ, ਤੁਸੀਂ ਸਾਰਿਆਂ ਨੇ ਵੇਖੀਆਂ ਹੀ ਹੋਣਗੀਆਂ। ਅਜੀਤ ਸਿੰਘ ਪੂਹਲੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਈ ਬਲਵਿੰਦਰ ਸਿੰਘ ਜਟਾਣਾ, ਉਹਨਾਂ ਦੇ ਪਰਿਵਾਰ ਦੇ ਚਾਰ ਜੀ ਮੌਤ ਦੇ ਘਾਟ ਉਤਾਰ ਕੇ ਅੱਗ ਲਾ ਦਿੱਤੀ ਸੀ। ਭਾਈ ਬਲਵਿੰਦਰ ਸਿੰਘ ਜਟਾਣਾ ਜੀ ਸਾਡੇ ਤਰਖਾਣ, ਸਾਡੇ ਮਿਸਤਰੀ ਭਾਈਚਾਰੇ ਨਾਲ ਸੰਬੰਧਿਤ ਸਨ। ਉਸ ਪਰਿਵਾਰ ਦੇ ਨਾਲ ਉਸ ਪਾਪੀ ਨੇ ਦਰਿੰਦਗੀ ਕੀਤੀ। ਅਤੇ ਜੋਗਾ ਸਿੰਘ ਖਾਨਪੁਰ ਦੇ ਪਰਿਵਾਰ ਦੇ ਸੱਤ ਜੀ ਉਸ ਪਾਪੀ ਨੇ ਮਾਰ ਮੁਕਾਏ ਸਨ। ਜੋਗਾ ਸਿੰਘ ਖਾਨਪੁਰ ਜਿਹੜਾ ਕਿ ਜੱਟ ਭਾਈਚਾਰੇ ਨਾਲ ਤਾਲੁਕਾਤ ਰੱਖਦਾ ਸੀਗਾ, ਉਹਦਾ ਵੀ ਪਰਿਵਾਰ ਪਰਿਵਾਰ ਜਿਹੜਾ ਸੀਗਾ ਇਸ ਅਜੀਤ ਸਿੰਘ ਪੂਹਲੇ ਨੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਤੇ ਸਾਡੇ ਪੰਜਾਬ ਦੇ ਬੜੇ ਹੀ ਮਸ਼ਹੂਰ ਤੇ ਬੜੇ ਮਹਾਨ ਕਵੀਸ਼ਰ ਜੋਗਾ ਸਿੰਘ ਜੋਗੀ ਦੀ ਜਿਹੜੀ ਪੋਤਰੀ ਸੀਗੀ, ਉਹਨੂੰ ਵੀ ਅਜੀਤ ਸਿੰਘ ਪੂਹਲੇ ਪਾਪੀ ਨੇ ਧੱਕੇ ਨਾਲ ਰੱਖਿਆ ਸੀਗਾ ਆਪਣੇ ਡੇਰੇ ਤੇ ਬੰਦੀ ਬਣਾ ਕੇ, ਤੇ ਨਿੱਤ ਉਹਦੇ ਨਾਲ, ਉਸ ਬੱਚੀ ਨਾਲ ਦਰਿੰਦਗੀ ਕਰਦਾ ਸੀ। ਇੱਦਾਂ ਦਾ ਘਟੀਆ ਬੰਦਾ, ਇੱਦਾਂ ਦਾ ਗਿਰਿਆ ਹੋਇਆ, ਗੰਦੀ ਮਾਨਸਿਕਤਾ ਵਾਲਾ ਉਹ ਇਨਸਾਨ ਸੀਗਾ ਅਜੀਤ ਸਿੰਘ ਪੂਹਲਾ। ਤੇ ਜਦੋਂ ਉਹ ਜੇਲ੍ਹ ਦੇ ਵਿੱਚ ਪਹੁੰਚਦਾ, ਸਰਦਾਰ ਹਰਚੰਦ ਸਿੰਘ ਖਾਲਸਾ ਜੀ ਨੇ ਪਹਿਲਾਂ ਹੀ ਉਹਦੇ ਬਾਰੇ ਬੜਾ ਪੜ੍ਹਿਆ ਸੀਗਾ ਤੇ ਬੜੇ ਵਲਵਲੇ ਉੱਠਦੇ ਸੀਗੇ ਖਾਲਸਾ ਜੀ ਦੇ ਮਨ ਦੇ ਵਿੱਚ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਅਜੀਤ ਪੂਹਲਾ ਵੀ ਗੁਮਟਾਲਾ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਹੀ ਆ ਗਿਆ, ਤੇ ਉਸ ਬੰਦੇ ਨੂੰ ਵੇਖ ਕੇ, ਉਸ ਪਾਪੀ ਨੂੰ ਵੇਖ ਕੇ ਸਰਦਾਰ ਹਰਚੰਦ ਸਿੰਘ ਖਾਲਸਾ ਜੀ ਦੇ ਮਨ ਦੇ ਵਿੱਚ ਬੜੇ ਵਲਵਲੇ ਉੱਠਦੇ ਸੀ, ਬੜੀਆਂ ਕਚੀਚੀਆਂ ਲੈਂਦੇ ਸਨ।
ਤੇ ਜੇਲ੍ਹ ਵਾਲੇ ਗੁਰੂ ਘਰ ਦੇ ਵਿੱਚ ਰੋਜ਼ਾਨਾ ਜਾ ਕੇ ਅਰਦਾਸ ਕਰਦੇ ਸਨ ਕਿ ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਇਹ ਪਾਪੀ ਜੇਲ੍ਹ ਦੇ ਵਿੱਚ ਆਇਆ, ਇਹਨੇ ਪੰਜਾਬੀਆਂ ਦਾ ਬੜਾ ਘਾਣ ਕੀਤਾ, ਬੜੇ ਇਹਨੇ ਬੇਕਸੂਰ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ, ਬੜੀਆਂ ਬੱਚੀਆਂ ਦੇ ਨਾਲ ਇਹਨੇ ਦਰਿੰਦਗੀ ਕੀਤੀ ਆ। ਸਤਿਗੁਰੂ ਸਾਹਿਬ ਜੀਓ, ਮੈਨੂੰ ਇਸ ਕਾਬਲ ਕਰੋ, ਮੈਨੂੰ ਇਸ ਪਾਪੀ ਨੂੰ ਗੱਡੀ ਚਾੜ੍ਹਨ ਦੀ ਸੇਵਾ ਬਖਸ਼ੋ, ਮੇਰੇ ਤੋਂ ਇਹ ਸੇਵਾ ਲੈ ਲਓ। ਤੇ ਮੈਂ ਪ੍ਰਣ ਕਰਦਾ, ਖਾਲਸਾ ਜੀ ਨੇ ਜੇਲ੍ਹ ਦੇ ਵਿੱਚ ਪ੍ਰਣ ਕੀਤਾ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੀ ਕੇਸ ਕਤਲ ਨਹੀਂ ਕਰਵਾਊਂਗਾ। ਕਿਉਂਕਿ ਇਸ ਤੋਂ ਪਹਿਲਾਂ ਜਦੋਂ ਭਾਈ ਸਾਹਿਬ ਜੇਲ੍ਹ ਗਏ ਸੀ ਸਨ ਦੋ ਹਜ਼ਾਰ ਸੱਤ ਦੇ ਵਿੱਚ, ਤੇ ਭਾਈ ਸਾਹਿਬ ਮੋਨੇ ਸੀਗੇ, ਕੇਸ ਨਹੀਂ ਸਨ ਰੱਖੇ, ਤੇ ਗੁਰੂ ਘਰ ਦੇ ਵਿੱਚ ਖਲੋ ਕੇ ਪ੍ਰਣ ਲਿਆ ਸੀਗਾ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕਿ ਪਾਪੀ ਪੂਹਲੇ ਨੂੰ ਗੱਡੀ ਚਾੜ੍ਹਨ ਵਾਲੀ ਸੇਵਾ ਮੇਰੇ ਤੋਂ ਲੈ ਲਓ, ਮੈਂ ਜ਼ਿੰਦਗੀ 'ਚ ਕਦੀ ਕਤਲ ਕੇਸ ਨਹੀਂ ਕਰਵਾਊਂਗਾ। ਤੇ ਅੱਜ ਤੱਕ ਉਹਨਾਂ ਨੇ ਕਰਵਾਏ ਵੀ ਨਹੀਂ, ਸਾਬਤ ਸੂਰਤ ਬਾਣੀ ਦੇ ਵਿੱਚ ਹਨ। ਫਿਰ ਸੰਗਤ ਜੀ ਵਿਉਂਤਬੰਦੀ ਬਣਨ ਲੱਗੀ, ਪਾਪੀ ਪੂਹਲੇ ਨੂੰ ਸੋਧਾ ਕਿਵੇਂ ਲਾਉਣਾ। ਸੋ ਭਾਈ ਸਾਹਿਬ ਜੀ ਨੇ ਚਾਰ ਕਿਰਚਾਂ ਦਾ ਪ੍ਰਬੰਧ ਕੀਤਾ, ਮਾਫ ਕਰਨਾ, ਦੋ ਕਿਰਚਾਂ ਦਾ ਪ੍ਰਬੰਧ ਕੀਤਾ ਚਾਰ ਆਪਣੇ ਸਾਥੀਆਂ ਨਾਲ ਮਿਲ ਕੇ। ਉਹ ਕਿਰਚਾਂ ਦੇ ਨਾਲ ਉਹਨੂੰ ਮਾਰਨ ਦੀ ਵਿਉਂਤਬੰਦੀ ਤਿਆਰ ਕੀਤੀ ਗਈ, ਪਰ ਕਿਸੇ ਕਾਰਨ ਕਰਕੇ ਉਹ ਵਿਉਂਤਬੰਦੀ ਕੈਂਸਲ ਕਰਨੀ ਪਈ। ਫਿਰ ਭਾਈ ਸਾਹਿਬ ਨੇ ਇੱਕ ਦਾਤਰ ਦਾ ਪ੍ਰਬੰਧ ਕੀਤਾ ਜੋ ਬਾਹਰੋਂ ਮੰਗਵਾਇਆ ਗਿਆ, ਦੋ ਸੌ ਬਾਈ ਨੰਬਰ ਦਾਤਰ ਜਿਹਨੂੰ ਕਹਿੰਦੇ ਨੇ, ਉਹ ਦਾਤਰ ਮੰਗਵਾਇਆ ਗਿਆ, ਜਿਹਦੇ ਨਾਲ ਇਹ ਵਿਉਂਤਬੰਦੀ ਕੀਤੀ ਗਈ। ਇਹ ਸਲਾਹ ਕੀਤੀ ਗਈ ਕਿ ਪੂਹਲੇ ਪਾਪੀ ਦੇ ਜਿਹੜੇ ਦੋਵੇਂ ਹੱਥ ਨੇ, ਦੋਵੇਂ ਗੁੱਟ ਵੱਢ ਕੇ ਲਿਆਉਣੇ ਨੇ। ਪਰ ਸੰਗਤ ਜੀ ਜਿਹੜੇ ਉਹ ਚਾਰ ਨੌਜਵਾਨ ਸਨ ਉਹ ਜਵਾਬ ਦੇ ਗਏ, ਉਹ ਕਿਤੇ ਨਾ ਕਿਤੇ ਡਰ ਗਏ ਤੇ ਇਹ ਵੀ ਜਿਹੜੀ ਵਿਉਂਤਬੰਦੀ ਸੀ ਉਹ ਰੱਦ ਕਰਨੀ ਪਈ। ਭਾਈ ਸਾਹਿਬ ਜੀ ਰੋਜ਼ਾਨਾ ਤੜਕੇ ਉੱਠਦੇ, ਇਸ਼ਨਾਨ ਕਰਦੇ ਤੇ ਗੁਰੂ ਘਰ ਜਾਂਦੇ। ਬਸ ਇੱਕੋ ਹੀ ਅਰਦਾਸ ਸੀ ਕਿ ਸੱਚਿਆ ਪਾਤਸ਼ਾਹ, ਇਸ ਪਾਪੀ ਨੂੰ ਕਿਸੇ ਨਾ ਕਿਸੇ ਤਰੀਕੇ ਗੱਡੀ ਚਾੜ੍ਹਨ ਦੀ ਵਿਉਂਤਬੰਦੀ ਬਖਸ਼ ਦਿਓ, ਮੈਂ ਇਸ ਬੰਦੇ ਨੂੰ ਜ਼ਿੰਦਾ ਨਹੀਂ ਛੱਡਣਾ। ਮਨ ਦੇ ਵਿੱਚ ਪ੍ਰਣ ਲੈ ਲਿਆ ਸੀ, ਵਾਹਿਗੁਰੂ ਸਾਹਿਬ ਦੇ ਅੱਗੇ ਅਰਦਾਸਾਂ ਸੋਧ ਦਿੱਤਾ ਸੀਗਾ। ਆਖਰ ਭਾਈ ਸਾਹਿਬ ਨੇ ਗੁਰੂ ਘਰ ਦੇ ਜਨਰੇਟਰ ਵਿੱਚੋਂ ਇੱਕ ਦਿਨ ਮੌਕਾ ਵੇਖ ਕੇ ਦੋ ਲੀਟਰ ਡੀਜ਼ਲ ਚੋਰੀ ਕੀਤਾ। ਇੱਕ ਇੱਕ ਲੀਟਰ ਵਾਲੀਆਂ ਬੋਤਲਾਂ ਸੀਗੀਆਂ ਦੋ ਕੋਲਡ ਡਰਿੰਕ ਵਾਲੀਆਂ। ਉਹ ਡੀਜ਼ਲ ਚੋਰੀ ਕਰਕੇ ਆਪਣੀ ਬੈਰਕ ਦੇ ਵਿੱਚ ਲੈ ਆਏ। ਫਿਰ ਸੋਚਿਆ ਕਿ ਜਿਹੜਾ ਡੀਜ਼ਲ ਹੈ, ਡੀਜ਼ਲ ਦੇ ਨਾਲ ਜਿਹੜੀ ਅੱਗ ਆ ਉਹ ਇਹਨੂੰ ਇੱਕਦਮ ਅੱਗ ਨੇ ਨਹੀਂ ਫੜਨਾ, ਮੈਂ ਇੱਥੇ ਦੱਸ ਦੇਵਾਂ ਸੰਗਤ ਜੀ ਕਿ ਜਿਹੜਾ ਤੇਲ ਚੋਰੀ ਕਰਨ ਦਾ ਜਿਹੜਾ ਮੰਤਵ ਸੀਗਾ, ਉਹ ਅਜੀਤ ਸਿੰਘ ਪੂਹਲੇ ਨੂੰ ਸਾੜ ਕੇ ਮਾਰਨ ਦਾ ਜਿਹੜਾ ਮੰਤਵ ਸੀਗਾ, ਉਹ ਪਲਾਨਿੰਗ ਉਹ ਕਰ ਚੁੱਕੇ ਸੀ ਭਾਈ ਹਰਚੰਦ ਸਿੰਘ ਖਾਲਸਾ ਜੀ। ਫਿਰ ਉਹਨਾਂ ਨੇ ਸੰਗਤ ਜੀ ਇੱਕ ਢਾਈ ਤਿੰਨ ਸੌ ਗ੍ਰਾਮ ਡਾਬਰ ਆਂਵਲਾ ਦੀ ਡਾਬਰ ਆਂਵਲਾ ਦੀ ਜਿਹੜੀ ਤੇਲ ਦੀ ਸ਼ੀਸ਼ੀ ਹੁੰਦੀ ਆ, ਉਹਦਾ ਪੈਟਰੋਲ ਦਾ ਪ੍ਰਬੰਧ ਕੀਤਾ ਅਤੇ ਨਾਲ ਹੀ ਇੱਕ ਬਾਹਰੋਂ ਕੈਮਰੇ ਵਾਲਾ ਮੋਬਾਈਲ ਮੰਗਵਾਇਆ ਤਾਂ ਜੋ ਉਹਦੀ ਅੱਗ ਲਾ ਕੇ ਸੜਦੇ ਦੀ ਵੀਡੀਓ ਬਣਾ ਸਕਣ। ਦੇਖੋ ਕਿੱਡਾ ਜਜ਼ਬਾ ਸੀਗਾ ਸੰਗਤ ਜੀ ਉਸ ਭਾਈ ਸਾਹਿਬ ਸਾਡੇ ਅਣਖੀ ਯੋਧੇ ਸੂਰਮੇ ਹਰਚੰਦ ਸਿੰਘ ਖਾਲਸਾ ਜੀ ਦਾ ਕਿੱਡਾ ਜਜ਼ਬਾ ਸੀਗਾ। ਨਾਲੇ ਪਤਾ ਸੀਗਾ ਕਿ ਖੁਦ ਜੇਲ੍ਹ ਦੇ ਵਿੱਚ ਆ, ਕਿ ਹੋ ਸਕਦਾ ਕਦੀ ਦੁਬਾਰਾ ਜੇਲ੍ਹ ਦੇ ਵਿੱਚੋਂ ਬਾਹਰ ਨਾ ਜਾਇਆ ਜਾ ਸਕੇ, ਹੋ ਸਕਦਾ ਕਿ ਫਾਂਸੀ ਦੀ ਸਜ਼ਾ ਹੋ ਜੇ, ਪਰ ਰਤਾ ਨਹੀਂ ਪਰਵਾਹ ਕੀਤੀ ਉਸ ਯੋਧੇ ਨੇ। ਬਸ ਇੱਕੋ ਹੀ ਸੰਕਲਪ ਸੀਗਾ ਕਿ ਇਸ ਦਰਿੰਦੇ ਨੂੰ ਗੱਡੀ ਚਾੜ੍ਹਨਾ। ਔਰ ਸੰਗਤ ਜੀ, ਪੂਰੀ ਤਿਆਰੀ ਹੋਣ ਲੱਗੀ ਪੂਹਲੇ ਨਿਹੰਗ ਨੂੰ ਸਾੜ ਕੇ ਮਾਰਨ ਦੀ। ਤੇਲ ਦਾ ਪ੍ਰਬੰਧ ਕਰ ਲਿਆ, ਡੀਜ਼ਲ ਦਾ, ਥੋੜ੍ਹੇ ਜਿਹੇ ਪੈਟਰੋਲ ਦਾ ਪ੍ਰਬੰਧ ਕਰ ਲਿਆ, ਇੱਕ ਕੈਮਰੇ ਵਾਲੇ ਮੋਬਾਈਲ ਫੋਨ ਦਾ ਵੀ ਪ੍ਰਬੰਧ ਕਰ ਲਿਆ, ਇੱਕ ਮਸ਼ਾਲ ਵੀ ਬਣਾ ਕੇ ਤਿਆਰ ਕਰ ਲਈ ਗਈ। ਇਸ ਤਰ੍ਹਾਂ ਪਾਪੀ ਅਜੀਤ ਸਿੰਘ ਪੂਹਲੇ ਨੂੰ ਮਾਰਨ ਦਾ ਜਿਹੜਾ ਕੰਮ ਸੀਗਾ, ਉਹਨੂੰ ਗੱਡੀ ਚਾੜ੍ਹਨ ਦਾ ਜਿਹੜਾ ਕੰਮ ਸੀਗਾ, ਉਹ ਲਗਭਗ ਨੇਪਰੇ ਚੜ੍ਹ ਚੁੱਕਾ ਸੀਗਾ। ਅਤੇ ਸੰਗਤ ਜੀ, ਵੀਡੀਓ ਬਹੁਤ ਲੰਮੀ ਹੋ ਚੁੱਕੀ ਆ। ਅਗਲੇ ਭਾਗ ਦੇ ਵਿੱਚ ਆਪਾਂ ਬਾਕੀ ਜਿਹੜੀ ਪੂਰੀ ਦਾਸਤਾਨ ਆ, ਪੂਰੀ ਜਿਹੜੀ ਹਿਸਟਰੀ ਆ, ਉਹ ਆਪ ਸਭ ਜੀ ਦੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਜ਼ਿਆਦਾ ਲੰਮੀ ਹੋਣ ਕਰਕੇ ਆਪ ਜੀ ਤੋਂ ਮਾਫੀ ਮੰਗਦਾ ਜੀ। ਅਗਲੇ ਭਾਗ ਦੇ ਵਿੱਚ ਆਪਾਂ ਬਹੁਤ ਛੇਤੀ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।